ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਅਮਰੀਕੀ ਗ੍ਰਹਿ ਸੁਰੱਖਿਆ ਵਿਭਾਗ ਯਾਨੀ ਕਿ DHS ਨੇ ਕਿਹਾ ਹੈ ਕਿ ਉਹ ਦੇਸ਼ ਦੀ ਕਾਨੂੰਨੀ immigration ਪ੍ਰਣਾਲੀ ਨੂੰ ਸਖਤ ਕਰਨ ਅਤੇ ਟਰੰਪ ਪ੍ਰਸ਼ਾਸਨ ਦੁਆਰਾ ਕਲਪਨਾ ਕੀਤੇ ਗਏ ਕਾਮਨ ਸੈਂਸ immigration ਪੱਧਰਾਂ ਨੂੰ ਬਹਾਲ ਕਰਨ ਲਈ ਕਈ ਕਦਮ ਚੁੱਕ ਰਿਹਾ ਹੈ। ਵਿਭਾਗ ਦੇ ਅਨੁਸਾਰ 20 ਜਨਵਰੀ ਤੋਂ USCIS ਨੇ ਕਈ ਨਿਯਮਾਂ ਨੂੰ ਸਖਤ ਕੀਤਾ ਹੈ, ਕਮੀਆਂ ਨੂੰ ਖਤਮ ਕੀਤਾ ਹੈ ਤੇ ਵੀਜ਼ਾ ਪ੍ਰਕਿਰਿਆ ਨੂੰ ਹੋਰ ਸੁਚਾਰੂ ਬਣਾਇਆ ਹੈ। USCIS ਦੇ ਬੁਲਾਰੇ ਮੈਥਿਊ ਟ੍ਰੇਗਿਸਰ ਨੇ ਕਿਹਾ ਹੈ ਕਿ ਪ੍ਰਸ਼ਾਸਨ ਦਾ ਟੀਚਾ ਅਮਰੀਕੀ ਹਿੱਤਾਂ ਨੂੰ ਪਹਿਲ ਦੇਣਾ ਅਤੇ ਇਹ ਯਕੀਨੀ ਬਣਾਉਣਾ ਹੈ ਕਿ ਸਿਰਫ ਸਭ ਤੋਂ ਯੋਗ ਲੋਕਾਂ ਨੂੰ ਹੀ ਅਮਰੀਕੀ ਨਾਗਰਿਕਤਾ ਦਾ ਮੌਕਾ ਮਿਲੇ। DHS ਦੇ ਅਨੁਸਾਰ USCIS ਨੇ ਕਿਊਬਾ, ਹੈਤੀ, ਨਿਕਾਰਾਗੁਆ ਤੇ ਵੈਨਜ਼ੂਏਲਾ ਸਮੇਤ ਕਈ ਦੇਸ਼ਾਂ ਲਈ ਸ਼੍ਰੇਣੀ ਆਧਾਰਿਤ ਪੈਰੋਲ ਪ੍ਰੋਗਰਾਮ ਬੰਦ ਕਰ ਦਿੱਤੇ ਨੇ। ਪੈਰੋਲ ਹੁਣ ਸਿਰਫ ਕੇਸ ਦਰ ਕੇਸ ਦੇ ਆਧਾਰ ਤੇ ਉਪਲਬਧ ਹੋਵੇਗੀ। ਕਈ ਦੇਸ਼ਾਂ ਲਈ ਅਸਥਾਈ ਸੁਰੱਖਿਆ ਸਥਿਤੀ ਯਾਨੀ ਕਿ TPS ਨੂੰ ਵੀ ਖਤਮ ਕਰ ਦਿੱਤਾ ਗਿਆ ਹੈ। ਜਿਨ੍ਹਾਂ ਲੋਕਾਂ ਕੋਲ ਅਮਰੀਕਾ 'ਚ ਰਹਿਣ ਦੀ ਕਾਨੂੰਨੀ ਇਜਾਜ਼ਤ ਨਹੀਂ ਹੈ, ਉਹਨਾਂ ਨੂੰ CBP home app ਰਾਹੀਂ ਸਵੈ ਇੱਛਾ ਨਾਲ ਦੇਸ਼ ਛੱਡਣ ਲਈ ਕਿਹਾ ਜਾ ਰਿਹਾ ਹੈ। USCIS ਨੇ ਕਿਹਾ ਹੈ ਕਿ ਉਸਨੇ ice ਨਾਲ ਤਾਲਮੇਲ ਕਰਕੇ ਸਖਤ ਕਾਰਵਾਈ ਕੀਤੀ ਹੈ। ਜਨਵਰੀ ਤੋਂ ਲੈ ਕੇ ਹੁਣ ਤੱਕ 3200 ਤੋਂ ਵੱਧ ਵਿਅਕਤੀਆਂ ਨੂੰ ਜਾਂਚ ਲਈ ਭੇਜਿਆ ਗਿਆ ਤੇ ਉਹਨਾਂ ਵਿੱਚੋਂ ਲਗਭਗ 2000 ਨੂੰ USCIS ਸਹੂਲਤਾਂ ਤੋਂ ਗ੍ਰਿਫਤਾਰ ਕੀਤਾ ਗਿਆ ਹੈ। ਇਸ ਤੋਂ ਇਲਾਵਾ ਏਜੰਸੀ ਨੇ ਧੋਖਾਧੜੀ, ਸੁਰੱਖਿਆ ਅਤੇ ਜਨਤਕ ਖਤਰੇ ਨਾਲ ਜੁੜੇ 13,225 ਮਾਮਲੇ ਦਰਜ ਕੀਤੇ, ਜਿਨ੍ਹਾਂ ਵਿੱਚ 300 ਤੋਂ ਵੱਧ ਅਜਿਹੇ ਲੋਕ ਸ਼ਾਮਲ ਸਨ ਜਿਨ੍ਹਾਂ ਨੇ ਵਿਦੇਸ਼ੀ ਅੱਤਵਾਦੀ ਸੰਗਠਨਾਂ ਨਾਲ ਸਬੰਧ ਹੋਣ ਦਾ ਸ਼ੱਕ ਸੀ। ਏਜੰਸੀ ਨੇ ਹਾਲ ਹੀ ਦੀਆਂ ਕਾਰਵਾਈਆਂ ਦਾ ਵੀ ਹਵਾਲਾ ਦਿੱਤਾ, ਜਿਵੇਂ ਕਿ ਆਪਰੇਸ਼ਨ ਟਵਿਨ ਸ਼ੀਲਡ, ਜਿਸ ਨੂੰ USCIS ਦਾ ਹੁਣ ਤੱਕ ਦਾ ਸਭ ਤੋਂ ਵੱਡਾ ਮਾਮਲਾ ਦੱਸਿਆ ਗਿਆ ਹੈ, ਜੋ ਵਿਆਹ, H1B ਅਤੇ ਵਿਦਿਆਰਥੀ ਵੀਜ਼ਾ ਧੋਖਾਧੜੀ ਤੇ ਕੇਂਦਰਿਤ ਹੈ। ਇੱਕ ਵੱਖਰੇ ਆਪਰੇਸ਼ਨ ਦੇ ਵਿੱਚ USCIS ਨੇ ਡੌਜ, FBI ਤੇ ਹੋਰ ਏਜੰਸੀਆਂ ਨਾਲ ਮਿਲ ਕੇ ਇੱਕ ਸ਼ਰਨ ਧੋਖਾਧੜੀ, ਮਨੁੱਖੀ ਤਸਕਰੀ ਤੇ ਮਨੀ ਲਾਂਡਰਿੰਗ ਨੈਟਵਰਕ ਨੂੰ ਖਤਮ ਕਰਨ ਲਈ ਵੀ ਕੰਮ ਕੀਤਾ। USCIS ਹੁਣ ਬਿਨੈਕਾਰਾਂ ਦੀਆਂ ਸੋਸ਼ਲ ਮੀਡੀਆ ਪੋਸਟਾਂ ਅਤੇ ਜਨਤਕ ਬਿਆਨਾਂ ਦੀ ਵਿਆਪਕ ਜਾਂਚ ਕਰ ਰਿਹਾ ਹੈ ਤਾਂ ਜੋ ਇਹ ਪਤਾ ਲਗਾਇਆ ਜਾ ਸਕੇ ਕਿ ਕੀ ਉਹ ਅਮਰੀਕੀ ਵਿਰੋਧੀ ਵਿਚਾਰਾਂ ਦਾ ਸਮਰਥਨ ਕਰਦੇ ਨੇ। 2025 ਚ USCIS ਨੇ 12,500 ਤੋਂ ਵੱਧ ਸੋਸ਼ਲ ਮੀਡੀਆ ਜਾਂਚਾਂ ਕੀਤੀਆਂ। USCIS ਨੇ ਫਰਵਰੀ 2025 ਤੋਂ ਲੈ ਕੇ ਹੁਣ ਤੱਕ 1,72,000 ਤੋਂ ਵੱਧ ਨੋਟਿਸ ਟੂ ਅਪੀਅਰ ਜਾਰੀ ਕੀਤੇ ਨੇ। 21 ਸਤੰਬਰ ਤੋਂ ਬਾਅਦ ਦਾਇਰ ਕੀਤੀਆਂ ਗਈਆਂ H1B ਪਟੀਸ਼ਨਾਂ ਲਈ $1 ਲੱਖ ਦੀ ਲਾਜ਼ਮੀ ਫੀਸ ਨਿਰਧਾਰਤ ਕੀਤੀ ਗਈ ਹੈ। ਸਰਕਾਰ ਹੁਣ immigration ਪ੍ਰਕਿਰਿਆ 'ਚ ਚਿਹਰੇ ਦੀ ਪਛਾਣ ਅਤੇ DNA testing ਵਰਗੇ ਜੈਵਿਕ ਡਾਟਾ ਦੀ ਵਰਤੋਂ ਨੂੰ ਵਧਾਉਣ ਲਈ ਕੰਮ ਕਰ ਰਹੀ ਹੈ। ਸਤੰਬਰ 'ਚ ਜਾਰੀ ਕੀਤੇ ਗਏ ਇੱਕ ਨਿਯਮ ਨੇ USCIS ਨੂੰ ਪਹਿਲਾਂ ice ਦੁਆਰਾ ਰੱਖੇ ਗਏ ਬਹੁਤ ਸਾਰੇ ਅਧਿਕਾਰ ਦਿੱਤੇ ਸਨ।
ਰਾਸ਼ਟਰਪਤੀ ਡੋਨਲਡ ਟਰੰਪ ਨੇ ਸ਼ੁੱਕਰਵਾਰ ਨੂੰ ਇੱਕ ਕਾਰਜਕਾਰੀ ਆਦੇਸ਼ ਤੇ ਦਸਤਖਤ ਕੀਤੇ, ਜੋ ਬੀਫ, ਕੌਫੀ ਅਤੇ ਗਰਮ ਦੇਸ਼ਾਂ ਦੇ ਫਲਾਂ ਸਮੇਤ ਕਈ ਚੀਜ਼ਾਂ ਤੇ ਟੈਰਿਫ ਹਟਾ ਦੇਵੇਗਾ। ਇਹ ਉਹਨਾਂ ਖਪਤਕਾਰਾਂ ਦੇ ਦਬਾਅ ਦੇ ਜਵਾਬ 'ਚ ਹੈ ਜੋ ਸ਼ਿਕਾਇਤ ਕਰਦੇ ਨੇ ਕਿ ਕੀਮਤਾਂ ਬਹੁਤ ਜ਼ਿਆਦਾ ਸਨ। ਟੈਰਿਫਾਂ ਕਾਰਨ ਸੰਯੁਕਤ ਰਾਜ ਅਮਰੀਕਾ 'ਚ ਅਸਮਾਨ ਛੂਹ ਰਹੀ ਮਹਿੰਗਾਈ ਹੋਈ ਹੈ। ਅਮਰੀਕੀਆਂ ਨੂੰ ਭੋਜਨ ਅਤੇ ਪੀਣ ਵਾਲੇ ਪਦਾਰਥ ਹੋਰ ਮਹਿੰਗੇ ਲੱਗ ਰਹੇ ਨੇ। ਮਹਿੰਗਾਈ ਨੇ ਲੋਕਾਂ ਦੇ ਬਜਟ ਨੂੰ ਵਿਗਾੜ ਦਿੱਤਾ ਹੈ। ਇਸ ਦੇ ਨਾਲ ਹੀ ਲੋਕ ਮੁਦਰਾ ਸਫੀਤੀ ਲਈ ਟਰੰਪ ਦੀ ਆਲੋਚਨਾ ਕਰ ਰਹੇ ਨੇ, ਜੋ ਕਿ ਹਾਲ ਹੀ 'ਚ ਹੋਈਆਂ ਮੇਅਰ ਚੋਣਾਂ 'ਚ ਪ੍ਰਤੀਬਿੰਬਤ ਹੋਇਆ ਸੀ। ਰਾਸ਼ਟਰਪਤੀ ਨੇ ਇਹ ਐਲਾਨ ਕਰਨ ਤੋਂ ਬਾਅਦ ਕਾਰਜਕਾਰੀ ਆਦੇਸ਼ ਤੇ ਦਸਤਖਤ ਕੀਤੇ ਕਿ ਸੰਯੁਕਤ ਰਾਜ ਅਮਰੀਕਾ ਨੇ ਐਕਵਾਡੋਰ, ਗੁਆਟੇਮਾਲਾ, ਅਲ ਸਲਵਾਡੋਰ ਅਤੇ ਅਰਜਨਟੀਨਾ ਨਾਲ ਉਹਨਾਂ ਦੇਸ਼ਾਂ 'ਚ ਪੈਦਾ ਹੋਣ ਵਾਲੇ ਖੇਤੀਬਾੜੀ ਉਤਪਾਦਾਂ ਤੇ ਆਯਾਤ ਟੈਰਿਫ ਘਟਾਉਣ ਲਈ ਫਰੇਮਵਰਕ ਸਮਝੌਤੇ ਕੀਤੇ ਨੇ। ਟਰੰਪ ਨੇ ਇਸ ਹਫ਼ਤੇ ਦੇ ਸ਼ੁਰੂ 'ਚ ਸੰਕੇਤ ਦਿੱਤਾ ਸੀ ਕਿ ਉਹ ਕੌਫੀ ਆਯਾਤ ਵਧਾਉਣ 'ਚ ਮਦਦ ਲਈ ਕੌਫੀ ਤੇ ਟੈਰਿਫ ਘਟਾਏਗਾ। ਟਰੰਪ ਅਤੇ ਉਹਨਾਂ ਦੇ ਪ੍ਰਸ਼ਾਸਨ ਨੇ ਲੰਬੇ ਸਮੇਂ ਤੋਂ ਜ਼ੋਰ ਦਿੱਤਾ ਹੈ ਕਿ ਟੈਰਿਫ ਖਪਤਕਾਰਾਂ ਦੀਆਂ ਕੀਮਤਾਂ ਨਹੀਂ ਵਧਾਉਣਗੇ। ਨਵੇਂ ਕਾਰਜਕਾਰੀ ਆਦੇਸ਼ 'ਚ ਸ਼ਾਮਲ ਕੁਝ ਉਤਪਾਦ ਸੰਯੁਕਤ ਰਾਜ ਅਮਰੀਕਾ 'ਚ ਨਹੀਂ ਬਣਦੇ, ਪਰ ਰਿਕਾਰਡ ਉੱਚ ਬੀਫ ਦੀਆਂ ਕੀਮਤਾਂ ਇੱਕ ਖਾਸ ਚਿੰਤਾ ਦਾ ਵਿਸ਼ਾ ਰਹੀਆਂ ਨੇ ਅਤੇ ਟਰੰਪ ਨੇ ਕਿਹਾ ਹੈ ਕਿ ਉਹ ਉਹਨਾਂ ਨੂੰ ਘਟਾਉਣ ਲਈ ਕਦਮ ਚੁੱਕਣ ਦਾ ਇਰਾਦਾ ਰੱਖਦੇ ਨੇ। ਪ੍ਰਮੁੱਖ ਬੀਫ ਨਿਰਯਾਤਕ ਬ੍ਰਾਜ਼ੀਲ ਤੇ ਟਰੰਪ ਦੇ ਟੈਰਿਫ ਵੀ ਇੱਕ ਕਾਰਕ ਰਹੇ ਨੇ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਸ਼ਾਇਦ ਦੁਨੀਆ ਭਰ ਦੇ ਦੇਸ਼ਾਂ ਤੇ ਅਮਰੀਕੀ ਅਰਥ ਵਿਵਸਥਾ 'ਚ ਨਿਵੇਸ਼ ਵਧਾਉਣ ਲਈ ਦਬਾਅ ਪਾ ਰਹੇ ਹੋਣ, ਪਰ ਘਰੇਲੂ ਕੰਪਨੀਆਂ ਦੀ ਸਥਿਤੀ ਲਗਾਤਾਰ ਵਿਗੜਦੀ ਜਾ ਰਹੀ ਹੈ। 2025 'ਚ ਹੁਣ ਤੱਕ 655 ਵੱਡੀਆਂ ਕੰਪਨੀਆਂ ਦੀਵਾਲੀਆ ਹੋ ਗਈਆਂ ਨੇ, ਜੋ ਕਿ ਪਿਛਲੇ 15 ਸਾਲਾਂ 'ਚ ਦੂਜਾ ਸਭ ਤੋਂ ਉੱਚਾ ਅੰਕੜਾ ਹੈ, ਸਿਰਫ 2024 ਨੂੰ ਛੱਡ ਕੇ, ਜਦੋਂ 687 ਕੰਪਨੀਆਂ ਦੀਵਾਲੀਆ ਹੋ ਗਈਆਂ। ਇਸ ਸਥਿਤੀ ਨੂੰ 2010 ਤੋਂ ਬਾਅਦ ਸਭ ਤੋਂ ਗੰਭੀਰ ਮੰਨਿਆ ਜਾ ਰਿਹਾ ਹੈ। ਅੰਦਾਜ਼ਾ ਲਗਾਇਆ ਗਿਆ ਹੈ ਕਿ ਇਹ ਗਿਣਤੀ ਸਾਲ ਦੇ ਅੰਤ ਤੱਕ 800 ਤੱਕ ਪਹੁੰਚ ਸਕਦੀ ਹੈ। ਮਹੀਨੇ ਦਰ ਮਹੀਨੇ ਸਥਿਤੀ ਵਿਗੜਦੀ ਜਾ ਰਹੀ ਹੈ। ਅਗਸਤ 2025 'ਚ 76 ਕੰਪਨੀਆਂ ਦੀਵਾਲੀਆ ਹੋਈਆਂ, ਜਦਕਿ ਸਤੰਬਰ ਮਹੀਨੇ 'ਚ 66 ਕੰਪਨੀਆਂ ਤੇ ਅਕਤੂਬਰ ਮਹੀਨੇ 68 ਕੰਪਨੀਆਂ ਦੀਵਾਲੀਆ ਹੋਈਆਂ। ਅਮਰੀਕਾ 'ਚ ਦੀਵਾਲੀਆ ਹੋ ਗਈਆਂ ਕੰਪਨੀਆਂ ਦੀ ਗਿਣਤੀ 2022 ਦੇ ਮੁਕਾਬਲੇ 100% ਵਧੀ ਹੈ। ਪ੍ਰਭਾਵਿਤ ਹੋਣ ਵਾਲੇ ਖੇਤਰਾਂ 'ਚ ਉਦਯੋਗਿਕ ਖੇਤਰ ਦੀਆਂ ਸਭ ਤੋਂ ਵੱਧ 98 ਕੰਪਨੀਆਂ, ਕੰਜ਼ਿਊਮਰ ਡਿਸਕ੍ਰੈਸ਼ਨਰੀ ਦੀਆਂ 80 ਕੰਪਨੀਆਂ ਤੇ ਸਿਹਤ ਸੰਭਾਲ ਦੀਆਂ 45 ਕੰਪਨੀਆਂ ਸ਼ਾਮਲ ਨੇ। ਦੀਵਾਲੀਆਪਨ ਦੀ ਵਧ ਰਹੀ ਗਿਣਤੀ ਸਪਸ਼ਟ ਤੌਰ ਤੇ ਦਰਸਾਉਂਦੀ ਹੈ ਕਿ ਦੁਨੀਆ ਦੀ ਸਭ ਤੋਂ ਵੱਡੀ ਅਰਥ ਵਿਵਸਥਾ ਡੂੰਘੇ ਦਬਾਅ ਹੇਠ ਹੈ ਅਤੇ ਕਾਰਪੋਰੇਟ ਖੇਤਰ ਗੰਭੀਰ ਚੁਣੌਤੀਆਂ ਦਾ ਸਾਹਮਣਾ ਕਰ ਰਿਹਾ ਹੈ। ਅਮਰੀਕਾ ਦੀ ਜੇਲ੍ਹ 'ਚ ਬੰਦ harjindersingh ਦੇ ਖੂਨ ਦੇ ਨਮੂਨਿਆਂ ਦਾ ਖੁਦ ਮੁਖਤਿਆਰ ਏਜੰਸੀ ਤੋਂ ਵਿਸ਼ਲੇਸ਼ਣ ਕਰਵਾਇਆ ਜਾਵੇਗਾ ਤੇ ਹਾਦਸੇ 'ਚ ਸ਼ਾਮਲ ਟਰੱਕ ਅਤੇ ਮਿੰਨੀ ਵੈਨ ਦਾ ਮਾਹਿਰਾਂ ਦੀ ਟੀਮ ਨਵੇਂ ਸਿਰੇ ਤੋਂ ਮੁਆਇਨਾ ਕਰੇਗੀ। ਫਲੋਰੀਡਾ ਦੇ ਸੇਂਟ ਲੂਇਸ ਦੀ ਅਦਾਲਤ 'ਚ ਵੀਡੀਓ ਕਾਨਫਰੰਸਿੰਗ ਰਾਹੀਂ ਪੇਸ਼ harjindersingh ਨੇ ਆਪਣੇ ਵਕੀਲ ਰਾਹੀਂ ਗੁਜ਼ਾਰਿਸ਼ ਕੀਤੀ ਕਿ ਹਾਦਸੇ ਦੌਰਾਨ ਬਰਾਮਦ ਹਰ ਚੀਜ਼ ਦੀ ਸਮੀਖਿਆ ਵਾਸਤੇ ਵਾਧੂ ਸਮਾਂ ਦਿੱਤਾ ਜਾਵੇ। ਸਰਕਾਰੀ ਵਕੀਲਾਂ ਵੱਲੋਂ ਕੋਈ ਇਤਰਾਜ਼ ਨਾ ਕੀਤੇ ਜਾਣ ਤੇ ਜੱਜ ਨੇ ਪ੍ਰਵਾਨਗੀ ਦੇ ਦਿੱਤੀ ਤੇ ਹੁਣ ਅਗਲੀ ਪੇਸ਼ੀ 15 ਜਨਵਰੀ 2026 ਨੂੰ ਹੋਵੇਗੀ। harjindersingh ਦੇ ਵਕੀਲ ਨੇ ਅਦਾਲਤ ਨੂੰ ਦੱਸਿਆ ਕਿ ਉਸ ਦਾ ਮੁਵੱਕਲ ਆਰਥਿਕ ਤੌਰ ਤੇ ਕਮਜ਼ੋਰ ਹੈ ਤੇ ਤੀਜੀ ਧਿਰ ਦੀ ਮਦਦ ਨਾਲ ਆਪਣੇ ਮੁਕੱਦਮੇ ਦਾ ਖਰਚਾ ਚਲਾ ਰਿਹਾ ਹੈ। ਮਾਮਲੇ ਦੀ ਸੁਣਵਾਈ ਕਰ ਰਹੇ ਜੱਜ ਲਾਰੈਂਸ ਮਰਮਨ ਨੇ ਬਚਾਅ ਪੱਖ ਨੂੰ ਸਮਝਾਇਆ ਕਿ ਪ੍ਰਾਈਵੇਟ ਵਕੀਲ ਹੋਣ ਦੇ ਬਾਵਜੂਦ ਆਰਥਿਕ ਤੌਰ ਤੇ ਕਮਜ਼ੋਰ ਹੋਣ ਬਾਰੇ ਐਲਾਨਨਾਮਾ ਜਾਰੀ ਕੀਤਾ ਜਾ ਸਕਦਾ ਹੈ। ਇਸ ਮਗਰੋਂ harjindersingh ਦੇ ਵਕੀਲ ਨੇ ਅਗਲੀ ਪੇਸ਼ੀ ਦੌਰਾਨ ਵੀ ਵੀਡੀਓ ਕਾਨਫਰੰਸਿੰਗ ਰਾਹੀਂ ਪੇਸ਼ ਹੋਣ ਦੀ ਗੁਜ਼ਾਰਿਸ਼ ਕੀਤੀ, ਪਰ ਜੱਜ ਨੇ ਕਿਹਾ ਕਿ ਉਸ ਦਿਨ ਮਾਮਲਾ ਕਿਸੇ ਹੋਰ ਜੱਜ ਕੋਲ ਹੋਵੇਗਾ, ਜਿਸ ਦੇ ਮੱਦੇਨਜ਼ਰ ਉਹ ਇਜਾਜ਼ਤ ਨਹੀਂ ਦੇ ਸਕਦੇ। ਇੱਥੇ ਦੱਸਣਾ ਬਣਦਾ ਹੈ ਕਿ ਹੁਣ ਤੱਕ harjindersingh ਵੱਲੋਂ ਜ਼ਮਾਨਤ ਹਾਸਲ ਕਰਨ ਦੀਆਂ ਕੋਸ਼ਿਸ਼ਾਂ ਸਫਲ ਨਹੀਂ ਹੋ ਸਕੀਆਂ ਤੇ ਜਨਵਰੀ 'ਚ ਹੋਣ ਵਾਲੀ ਪੇਸ਼ੀ ਤੋਂ ਬਾਅਦ ਹੀ ਬਚਾਅ ਧਿਰ ਨਵੇਂ ਸਿਰੇ ਤੋਂ ਉਪਰਾਲਾ ਕਰ ਸਕਦੀ ਹੈ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਕੁਝ ਮਹੀਨੇ ਪਹਿਲਾਂ ਹੀ H1B visa ਦੀ ਫੀਸ ਵਧਾਉਣ ਦਾ ਐਲਾਨ ਕੀਤਾ ਸੀ। ਉੱਥੇ ਹੀ ਹੁਣ ਇਸ ਨੂੰ ਪੂਰੀ ਤਰ੍ਹਾਂ ਬੈਨ ਕਰਨ ਦੀ ਗੱਲ ਚੱਲ ਰਹੀ ਹੈ। ਟਰੰਪ ਦੀ ਪਾਰਟੀ ਦੀ ਸੰਸਦ ਮੈਂਬਰ ਮਾਰਜੋਰੀ ਟੇਲਰ ਗ੍ਰੀਨ ਨੇ H1B visa ਨੂੰ ਖਤਮ ਕਰਨ ਲਈ ਸੰਸਦ 'ਚ ਬਿੱਲ ਪੇਸ਼ ਕੀਤਾ ਹੈ, ਪਰ ਅਜਿਹਾ ਕਰਕੇ ਅਮਰੀਕਾ ਆਪਣੇ ਹੀ ਪੈਰਾਂ ਤੇ ਕੁਹਾੜਾ ਮਾਰਨ ਵਾਲਾ ਹੈ। ਥਿੰਕ ਟੈਂਕ ਥਰਡ ਵੇ ਦੇ ਸਮਾਜਿਕ ਨੀਤੀ ਨਿਰਦੇਸ਼ਕ ਸਾਰਾ ਪੀਅਰਸ ਅਨੁਸਾਰ ਜੇ ਅਮਰੀਕਾ ਨੇ H1B ਤੇ ਪਾਬੰਦੀ ਲਗਾਈ ਤਾਂ ਇਸ ਨਾਲ ਸਿਹਤ ਸਮੇਤ ਕਈ ਖੇਤਰਾਂ 'ਚ ਮੁਲਾਜ਼ਮਾਂ ਦੀ ਭਾਰੀ ਕਮੀ ਹੋ ਜਾਵੇਗੀ। ਰਿਪਬਲਿਕਨ ਪਾਰਟੀ ਦੀ ਮੈਂਬਰ ਮਾਰਜੋਰੀ ਨੇ ਸੋਸ਼ਲ ਮੀਡੀਆ ਪਲੇਟਫਾਰਮ X ਤੇ ਪੋਸਟ ਸਾਂਝੀ ਕਰਦਿਆਂ ਕਿਹਾ, ਸਿਹਤ ਸੇਵਾਵਾਂ ਨੂੰ ਛੱਡ ਕੇ H1B visa ਨੂੰ ਸਾਰੇ ਖੇਤਰਾਂ 'ਚ ਬੰਦ ਕਰ ਦੇਣਾ ਚਾਹੀਦਾ ਹੈ। ਅਮਰੀਕੀ ਸੰਸਦ 'ਚ ਪੇਸ਼ ਕੀਤੇ ਗਏ ਬਿੱਲ 'ਚ H1B visa ਦੀ ਗਿਣਤੀ ਨੂੰ ਘਟਾ ਕੇ ਸਾਲਾਨਾ 10,000 ਕਰਨ ਦਾ ਪ੍ਰਸਤਾਵ ਪੇਸ਼ ਕੀਤਾ ਗਿਆ ਹੈ। ਮੌਜੂਦਾ ਸਮੇਂ ਇਹ ਲਿਮਟ ਸਾਲਾਨਾ 85,000 H1B visa ਦੀ ਹੈ। ਸਾਰਾ ਪੀਅਰਸ ਨੇ ਮਾਰਜੋਰੀ ਦੇ ਇਸ ਪ੍ਰਸਤਾਵ ਦੀ ਆਲੋਚਨਾ ਕਰਦਿਆਂ ਕਿਹਾ ਕਿ ਇਸ ਨਾਲ H1B visa ਦੀ ਮਿਆਦ ਖਤਮ ਹੋਣ ਤੇ ਲੋਕ ਆਪਣੇ ਦੇਸ਼ ਵਾਪਸ ਚਲੇ ਜਾਣਗੇ। ਬੇਸ਼ੱਕ ਮਾਰਜੋਰੀ ਨੇ ਮੈਡੀਕਲ ਖੇਤਰ ਨੂੰ ਆਪਣੇ ਪ੍ਰਸਤਾਵ ਤੋਂ ਬਾਹਰ ਰੱਖਿਆ ਹੈ, ਪਰ ਇਸ ਦਾ ਅਸਰ ਸਿਹਤ ਸੇਵਾਵਾਂ ਤੇ ਵੀ ਪਵੇਗਾ। ਸਾਰਾ ਪੀਅਰਸ ਅਨੁਸਾਰ ਅਮਰੀਕਾ ਦੇ ਮੈਡੀਕਲ ਖੇਤਰ 'ਚ ਮੌਜੂਦ ਲੱਖਾਂ ਮੁਲਾਜ਼ਮ H1B visa ਧਾਰਕ ਨੇ। ਇਹ ਬਿੱਲ ਪਾਸ ਹੋਣ ਤੇ ਅਮਰੀਕੀ ਪਰਿਵਾਰਾਂ ਤੇ ਖਾਸ ਕਰਕੇ ਪਿੰਡਾਂ 'ਚ ਡਾਕਟਰਾਂ ਦੀ ਗਿਣਤੀ ਘਟ ਜਾਵੇਗੀ, ਜਿਸ ਨਾਲ ਬਿਮਾਰੀ ਕਾਰਨ ਹੋਣ ਵਾਲੀਆਂ ਮੌਤਾਂ ਦੇ ਅੰਕੜੇ ਵੱਧ ਸਕਦੇ ਨੇ। ਸਾਰਾ ਪੀਅਰਸ ਨੇ ਅੱਗੇ ਕਿਹਾ, ਅਮਰੀਕੀ ਸਰਕਾਰ ਨੂੰ ਇਸ ਪ੍ਰਸਤਾਵ 'ਚ ਸੁਧਾਰ ਕਰਨਾ ਚਾਹੀਦਾ ਹੈ। ਜੇ ਅਸੀਂ ਚਾਹੁੰਦੇ ਹਾਂ ਕਿ ਇਹ ਦੇਸ਼ ਸੁਚਾਰੂ ਤਰੀਕੇ ਨਾਲ ਚੱਲੇ ਤਾਂ ਸਾਨੂੰ ਵੱਧ ਤੋਂ ਵੱਧ ਡਾਕਟਰਾਂ ਤੇ ਘਰੇਲੂ ਦੇਖਭਾਲ ਲਈ ਵੱਡੀ ਗਿਣਤੀ 'ਚ ਮੁਲਾਜ਼ਮਾਂ ਦੀ ਲੋੜ ਹੈ, ਜੋ H1B visa ਦੇ ਬਿਨਾਂ ਸੰਭਵ ਨਹੀਂ ਹੈ। ਦੱਸ ਦਈਏ ਕਿ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ H1B visa ਦੀ ਫੀਸ ਵਧਾ ਕੇ $1 ਲੱਖ ਕਰ ਦਿੱਤੀ ਸੀ। 2024 ਦੇ ਸਰਕਾਰੀ ਅੰਕੜਿਆਂ ਅਨੁਸਾਰ ਅਮਰੀਕਾ 'ਚ H1B visa ਧਾਰਕਾਂ 'ਚ 70% ਗਿਣਤੀ ਭਾਰਤੀਆਂ ਦੀ ਹੈ। ਇਸ ਤਰ੍ਹਾਂ Visa ਫੀਸ ਵਧਣ ਦਾ ਸਭ ਤੋਂ ਵੱਧ ਅਸਰ ਭਾਰਤੀਆਂ ਤੇ ਹੀ ਪੈਣ ਦੀ ਸੰਭਾਵਨਾ ਹੈ।
ਰਾਸ਼ਟਰਪਤੀ ਡੋਨਲਡ ਟਰੰਪ ਨੇ ਸ਼ੁੱਕਰਵਾਰ ਨੂੰ ਦਾਅਵਾ ਕੀਤਾ ਕਿ ਉਹ ਕੰਬੋਡੀਆ ਤੇ ਥਾਈਲੈਂਡ ਵਿਚਕਾਰ ਅਮਰੀਕਾ ਦੁਆਰਾ ਵਿਚੋਲਗੀ ਕੀਤੇ ਜੰਗਬੰਦੀ ਸਮਝੌਤੇ ਨੂੰ ਬਣਾਈ ਰੱਖਣ 'ਚ ਸਫਲ ਰਹੇ, ਜੋ ਟੁੱਟਣ ਦੀ ਕਗਾਰ ਤੇ ਸੀ। ਟਰੰਪ ਨੇ ਹਫ਼ਤੇ ਦੇ ਅੰਤ 'ਚ ਫਲੋਰੀਡਾ 'ਚ ਆਪਣੀ ਮਾਰੇ ਲਾਗੋ ਅਸਟੇਟ ਲਈ ਉਡਾਣ ਭਰਦੇ ਸਮੇਂ ਏਅਰ ਫੋਰਸ ਵਨ 'ਚ ਪੱਤਰਕਾਰਾਂ ਨੂੰ ਕਿਹਾ, "ਮੈਂ ਅੱਜ ਹੀ ਇੱਕ ਜੰਗ ਰੋਕੀ ਹੈ।" ਉਹਨਾਂ ਕਿਹਾ ਕਿ ਉਹਨਾਂ ਦੇ ਇਹ ਕਦਮ ਦੁਨੀਆ ਭਰ ਦੇ ਦੇਸ਼ਾਂ ਤੇ ਭਾਰੀ ਟੈਰਿਫ ਲਗਾਉਣ ਦੀ ਉਹਨਾਂ ਦੀ ਇੱਛਾ ਨਾਲ ਸੰਭਵ ਹੋਏ ਨੇ। ਟਰੰਪ ਦਾ ਤਰਕ ਹੈ ਕਿ ਦੇਸ਼ਾਂ ਤੇ ਟੈਰਿਫ ਲਗਾਉਣ ਦੀ ਉਹਨਾਂ ਦੀ ਰਣਨੀਤੀ ਅਮਰੀਕਾ ਨੂੰ ਮਹੱਤਵਪੂਰਨ ਵਪਾਰ ਤੇ ਕੂਟਨੀਤਿਕ ਲਾਭ ਦਿੰਦੀ ਹੈ। ਰਾਸ਼ਟਰਪਤੀ ਨੇ ਕਿਹਾ ਕਿ ਉਹਨਾਂ ਨੇ ਕੰਬੋਡੀਆ ਤੇ ਥਾਈਲੈਂਡ ਦੇ ਪ੍ਰਧਾਨ ਮੰਤਰੀਆਂ ਨਾਲ ਫੋਨ ਤੇ ਗੱਲ ਕੀਤੀ ਸੀ, ਜੋ ਹੁਣ ਬਹੁਤ ਵਧੀਆ ਕਰ ਰਹੇ ਨੇ। ਇਹਨਾਂ ਦੋ ਦੱਖਣ ਪੂਰਬੀ ਏਸ਼ੀਆਈ ਗੁਆਂਢੀਆਂ ਵਿਚਕਾਰ ਸਰਹੱਦ ਨੂੰ ਲੈ ਇੱਕ ਖੇਤਰੀ ਵਿਵਾਦ ਕਾਰਨ ਜੁਲਾਈ ਦੇ ਅਖੀਰ 'ਚ 5 ਦਿਨਾਂ ਤੱਕ ਹਥਿਆਰਬੰਦ ਟਕਰਾਅ ਹੋਇਆ ਸੀ, ਜਿਸ ਵਿੱਚ ਕਈ ਸੈਨਿਕ ਅਤੇ ਨਾਗਰਿਕ ਮਾਰੇ ਗਏ ਸਨ। ਟਰੰਪ ਨੇ ਧਮਕੀ ਦਿੱਤੀ ਸੀ ਕਿ ਜੇਕਰ ਦੋਵਾਂ ਦੇਸ਼ਾਂ ਨੇ ਲੜਾਈ ਬੰਦ ਨਹੀਂ ਕੀਤੀ ਤਾਂ ਉਹਨਾਂ ਨੂੰ ਵਪਾਰ ਸੰਬੰਧੀ ਵਿਸ਼ੇਸ਼ ਅਧਿਕਾਰ ਨਹੀਂ ਮਿਲੇਗਾ, ਜਿਸ ਨਾਲ ਸੰਘਰਸ਼ ਨੂੰ ਅਸਥਾਈ ਤੌਰ ਤੇ ਰੋਕਣ 'ਚ ਮਦਦ ਮਿਲੀ। ਹਾਲਾਂਕਿ ਇਸ ਹਫ਼ਤੇ ਜੰਗਬੰਦੀ ਟੁੱਟਣ ਦੇ ਕੰਢੇ ਤੇ ਪਹੁੰਚ ਗਈ ਸੀ, ਜਦੋਂ ਕੰਬੋਡੀਆ ਦੇ ਪ੍ਰਧਾਨ ਮੰਤਰੀ ਹੁਨ ਮਾਨੇਤ ਨੇ ਕਿਹਾ ਕਿ ਥਾਈਲੈਂਡ ਨਾਲ ਲੱਗਦੀ ਉਹਨਾਂ ਦੇ ਦੇਸ਼ ਦੀ ਸਰਹੱਦ ਤੇ ਗੋਲੀਬਾਰੀ 'ਚ ਇੱਕ ਪਿੰਡ ਵਾਸੀ ਮਾਰਿਆ ਗਿਆ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.